ਮਿਥਿਆ ਮੋਹ ਬੰਧੇ ਨਿਤ ਭਾਰਤ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਉਪਦੇਸ਼ ਦਿੰਦੇ ਨੇ। ਕਹਿੰਦੇ ਨੇ ਜਿਵੇਂ ਇੱਕ ਨਦੀ ਵਹਿੰਦੀ ਹੈ, ਜਿਹੜਾ ਪਾਣੀ ਉਹ ਨਦੀ ਦੇ ਵਿੱਚ ਅੱਜ ਵਹਿ ਗਿਆ, ਉਹ ਮੁੜ ਕੇ ਦੁਬਾਰਾ ਨਹੀਂ ਆਉਣਾ। ਕਹਿੰਦੇ ਨੇ ਇਸੇ ਤਰ੍ਹਾਂ ਸਾਡੀ ਸਵਾਸਾਂ ਦੀ ਉਮਰ ਦੀ ਨਦੀ ਵਹਿੰਦੀ ਜਾ ਰਹੀ ਹੈ। ਬਹਿਤੀ ਜਾਤ, ਜਾਤ ਦੇ ਤਿੰਨ ਕਈ ਅਰਥ ਨੇ। ਜਾਤ ਦਾ ਅਰਥ ਜਾਤੀ ਵੀ ਹੈ, ਇੱਥੇ ਜਾਤ ਦਾ ਅਰਥ ਹੈ ਜਾਣਾ। ਤੇ ਸਤਿਗੁਰੂ ਜੀ ਕਹਿੰਦੇ ਨੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਅਸੀਂ ਕਦੀ ਗੌਰ ਨਾ ਵੇਖਿਆ ਨਹੀਂ ਕਿ ਸਾਡੀ ਜਿਹੜੀ ਉਮਰ ਉਹ ਬਤੀਤ ਹੁੰਦੀ ਜਾ ਰਹੀ। ਦਿਨ ਤੇ ਸੌ ਸਰਪਰ ਪੌਸੀ ਰਾਤ, ਰੈਣ ਗਈ ਫਿਰ ਹੋਏ ਪ੍ਰਭਾਤ। ਇਹ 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 ਸਿਲਸਿਲਾ ਚੱਲਦਾ ਜਾ ਰਿਹਾ ਹੈ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਤੇ ਮਾਂ ਸਮਝਦੀ ਹੈ ਕਿ ਮੇਰਾ ਪੁੱਤ ਅੱਜ ਸਾਲ ਦਾ, ਦੋ ਸਾਲ ਦਾ ਹੋ ਗਿਆ, ਪਰ ਉਹਨੂੰ ਭੋਲੀ ਨੂੰ ਇਹ ਨਹੀਂ ਪਤਾ ਕਿ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰ ਲਾਡ, ਉਹ ਲਾਡ ਕਰਦੀ ਹੈ ਕਿ ਮੇਰਾ ਲਾਲ, ਮੇਰਾ ਲਾਲ। ਤਰ ਪੇਖਤ ਹੀ ਜਮਰਾਓ ਹੱਸੈ, ਤੇ ਧਰਮਰਾਜ ਹੱਸ ਰਿਹਾ ਵੀ ਉਹ ਉਹ ਨੇੜੇ ਆ ਰਿਹਾ ਹੈ ਮੇਰੇ, ਤੇ ਉਹਦੀ ਓਨੇ ਦਿਨ ਸਾਲ ਦੋ ਸਾਲ ਘੱਟ ਗਏ ਨੇ ਉਹਦੀ ਉਮਰ ਦੇ ਵਿੱਚੋਂ, ਪਰ ਉਹ ਭੋਲੀ ਮਾਂ ਨੂੰ ਨਹੀਂ ਪਤਾ। ਇਸੇ ਤਰ੍ਹਾਂ ਕਹਿੰਦੇ ਨੇ ਅਸੀਂ ਕਦੀ ਇੱਧਰ ਧਿਆਨ ਨਹੀਂ ਦਿੱਤਾ। ਕਾਹਦੇ ਵਿੱਚ ਜੁੜੇ ਹਾਂ? ਮਿਥਿਆ ਮੋਹ ਬੰਧੇ ਨਿਤ ਪਾਰਸ। ਅਸੀਂ ਚੰਗੀ ਤਰ੍ਹਾਂ ਖੁੱਭੇ ਹੋਏ ਹਾਂ ਨਾਸਵੰਤ ਮੋਹ ਦੇ ਵਿੱਚ। ਹੁਣ ਸਤਿਗੁਰੂ ਜੀ ਕਹਿੰਦੇ ਨੇ ਬਾਅਦ ਵੇ ਭਜ ਦਿਨ ਨਿਤ ਰੈਣੀ, ਰੈਣ ਦਾ ਭਾਵ ਰਾਤ। ਕਹਿੰਦੇ ਨੇ ਉਸ ਪਰਮਾਤਮਾ ਅਕਾਲ ਪੁਰਖ ਨੂੰ ਚੇਤੇ ਕਰ। ਜਨਮ ਪਦਾਰਥ ਜੀਤ, ਇਹ ਜਿਹੜਾ ਮਨੁੱਖਾ ਜਨਮ ਆ ਨਾ, ਇਹ ਕੀਮਤੀ ਪਦਾਰਥ ਆ, ਇਹ ਬੜਾ ਦੁਰਲੱਭ ਹੈ। ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਕਹਿੰਦੇ ਨੇ ਇਹ ਕੀਮਤੀ ਪਦਾਰਥ ਨੂੰ ਜਿੱਤਣਾ, ਸਫਲ ਕਰਨਾ ਕਿਵੇਂ? ਹਰ ਸਰਣੀ, ਹਰੀ ਦੇ ਸ਼ਰਨ ਵਿੱਚ ਨਾਮ ਦੇ ਨਾਲ ਜੁੜ ਕੇ। ਰਹਾਉ। ਕਰਤ ਵਿਕਾਰ ਦਊ ਕਰ ਝਾਰਤ, ਕਹਿੰਦੇ ਨੇ ਸਿੱਧਾ ਹੋ ਕੇ ਤੂੰ ਵਿਕਾਰਾਂ ਵੱਲ ਲੱਗਿਆ ਹੋਇਆ ਤੇ ਰਾਮ ਰਤਨ ਰਿੱਧ ਤਿਲ ਨਹੀਂ ਧਾਰਤ।
ਰਾਮ ਰਤਨ ਪਰਮਾਤਮਾ ਦਾ ਨਾਮ ਕੀਮਤੀ ਰਤਨ ਹੈ। ਤੇ ਰਿੱਧ ਰਿਦਾ ਤੇ ਤਿਲ ਦਾ ਭਾਵ ਵੀ ਤਿਲ ਦਾ ਦਾਣਾ ਬੜਾ ਛੋਟਾ ਹੁੰਦਾ। ਕਹਿੰਦੇ ਨੇ ਇੱਕ ਕਿਣਕਾ ਮਾਤਰ ਵੀ ਆਪਣੇ ਹਿਰਦੇ ਵਿੱਚ ਤੂੰ ਨਹੀਂ ਟਿਕਾਉਂਦਾ। ਤੇ ਉਮਰ ਕਿਵੇਂ ਬੀਤਦੀ ਹੈ? ਪਰਨ ਪੋਖਣ ਸੰਗ ਔਧ ਵਿਹਾਣੀ। ਔਧ ਹੁੰਦਾ ਉਮਰ। ਕਹਿੰਦੇ ਨੇ ਖਾਣ ਪੀਣ ਪਹਿਨਣ ਦੇ ਵਿੱਚ ਸਾਰੀ ਉਮਰ ਬਤੀਤ ਹੁੰਦੀ ਜਾ ਰਹੀ ਹੈ, ਪਰ ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਕਹਿੰਦੇ ਨੇ ਉਸ ਪਰਮਾਤਮਾ ਨੂੰ ਕਦੇ ਤੂੰ ਯਾਦ ਨਹੀਂ ਕੀਤਾ ਜਿਹਨੇ ਤੇਰੇ ਜੀਵਨ ਦਾ ਹਿੱਸਾ ਬਣਨਾ ਸੀ। ਸਰਣ ਸਮਰੱਥ ਅਗੋਚਰ ਸੁਆਮੀ ਤੇ ਉਧਰ ਨਾਨਕ ਪ੍ਰਭ ਅੰਤਰਜਾਮੀ। ਇਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਮਹਾਰਾਜ ਸਾਹਿਬ ਜੀ ਨੇ ਨਾ ਇਹ ਦੋਵਾਂ ਪੰਕਤੀਆਂ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਦੀ ਜੁਗਤੀ ਦੱਸੀ ਹੈ। ਸਰਣ ਇੱਥੇ ਰੁਕਣਾ ਹੈ। ਸਮਰੱਥ ਉਹ ਪਰਮਾਤਮਾ ਜਿਹੜਾ ਹੈ ਪ੍ਰਭੂ, ਤੇ ਇਹ ਇਉਂ ਬੇਨਤੀ ਕਰਨੀ ਆ, ਹੇ ਪ੍ਰਭੂ ਅਸੀਂ ਤੇਰੀ ਸ਼ਰਨ ਆਏ ਹਾਂ, ਤੂੰ ਕੀ ਹੈ? ਸਰਬ ਕਲਾ ਸਮਰੱਥ। ਅਗੋਚਰ, ਅਗੋਚਰ ਦਾ ਭਾਵ ਹੁੰਦਾ ਗੋ ਗਿਆਨ ਇੰਦਰਾ ਚਾਰ ਪਹੁੰਚ, ਤੇ ਐੜਾ ਲੱਗ ਜਾਵੇ ਤੇ ਅਗੇਤਰ, ਤੇ ਇਹਦਾ ਅਰਥ ਬਣਦਾ ਵਾ ਜਿਹਦੇ ਤੱਕ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ। ਸੁਆਮੀ ਦਾ ਭਾਵ ਮਾਲਕ। ਹੇ ਅਗੋਚਰ, ਹੇ ਸਮਰੱਥ, ਹੇ ਸੁਆਮੀ। ਤੇ ਅੱਗੇ ਦੂਜੀ ਪੰਕਤੀ 'ਚ ਆਇਆ ਅੰਤਰਜਾਮੀ, ਹੇ ਅੰਤਰਜਾਮੀ, ਫਿਰ ਆਇਆ ਪ੍ਰਭ। ਹੇ ਪ੍ਰਭੂ, ਹੇ ਅੰਤਰਜਾਮੀ, ਹੇ ਸਮਰੱਥ ਪ੍ਰਭੂ, ਹੇ ਅਗੋਚਰ ਪ੍ਰਭੂ, ਹੇ ਮਾਲਕ ਪ੍ਰਭੂ, ਤੇ ਮੈਂ ਨਾਨਕ ਤੇਰੀ ਸ਼ਰਨ ਆਇਆ, ਮੇਰਾ ਉਧਾਰ ਕਰ। ਸ਼ਰਨ ਸਮਰੱਥ ਅਗੋਚਰ ਸੁਆਮੀ ਉਧਾਰ ਨਾਨਕ ਪ੍ਰਭ ਅੰਤਰਜਾਮੀ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜੇ ਮੈਂ ਪਹਿਲਾਂ ਮੈਨੂੰ ਸਮਝ ਨਹੀਂ ਹੈ, ਤੇਰੀ ਕਿਰਪਾ ਨਹੀਂ ਹੋਈ, ਤੇ ਹੁਣ ਕਿਰਪਾ ਕਰ ਦੇ, ਕਿਉਂਕਿ ਅਸੀਂ ਆਪਣੇ ਕਈਆਂ ਜਨਮਾਂ ਤੋਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੇ ਸਾਡਾ ਹਾਲ ਇਹ ਹੈ, ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਤੇ ਸਤਿਗੁਰੂ ਜੀ ਕਹਿੰਦੇ ਨੇ ਸਾਡੀ ਕੀਮਤ ਕੋਈ ਨਹੀਂ ਜੇ ਤੇਰੇ ਨਾਲੋਂ ਟੁੱਟੇ ਰਵਾਂਗੇ। ਤੇ ਸਤਿਗੁਰੂ ਜੀ ਕਹਿੰਦੇ ਨੇ ਜੇ ਗੁਰੂ ਅੱਗੇ ਬੇਨਤੀ ਕਰੀਏ ਤੇ ਗੁਰੂ ਜਿਹੜਾ ਹੈ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਗੁਰੂ ਜਿਹੜਾ ਉਹ ਵਿਚੋਲਾ ਹੈ, ਉਹ ਅਰਦਾਸ ਬੇਨਤੀ ਕਰਨ ਵਾਲਿਆਂ ਨੂੰ ਪਰਮਾਤਮਾ ਦੇ ਨਾਲ ਜੋੜ ਦਿੰਦਾ ਹੈ। ਜੋੜਨਾ ਹੀ ਸਾਡਾ ਇਹ ਮਨੋਰਥ ਹੈ। ਨਦੀਆਂ ਮੀਂਹ ਪੈਂਦਾ ਹੈ, ਪਰਨਾਲਿਆਂ ਰਾਹੀਂ ਪਾਣੀ ਨਦੀਆਂ ਨਾਲੇ ਦਰਿਆ ਬਣਦੇ ਨੇ, ਉਹ ਉਹ ਪਾਣੀ ਕਿੱਥੋਂ ਆਉਂਦਾ ਹੈ? ਉਹ ਸਮੁੰਦਰ ਦੇ ਵਿੱਚੋਂ। ਸਮੁੰਦਰ ਦੇ ਵਿੱਚ ਸੂਰਜ ਦੀ ਰੋਸ਼ਨੀ ਪੈਂਦੀ, ਭਾਫ ਬਣ ਕੇ ਅਤੇ ਉਹ ਆਕਾਸ਼ ਵਿੱਚ ਉਹ ਉੱਡ ਜਾਂਦਾ ਹੈ ਅਤੇ ਉਹ ਹੀ ਫਿਰ ਪਹਾੜਾਂ 'ਚ ਵੜ ਕੇ ਅਤੇ ਫਿਰ ਮੁੜ ਕੇ ਸਮੁੰਦਰ ਵਿੱਚ ਸਮਾ ਜਾਂਦਾ। ਇਸੇ ਤਰ੍ਹਾਂ ਅਸੀਂ ਸੌ ਸਮੁੰਦਰ ਦੇ ਨਾਲੋਂ ਟੁੱਟੇ ਹਾਂ ਅਤੇ ਆਪਣੀ ਯਾਤਰਾ ਸਫਲ ਕਰਕੇ ਅਤੇ ਮੁੜ ਕੇ ਉਹਦੇ ਵਿੱਚ ਹੀ ਸਮਾ ਜਾਣਾ ਹੈ। ਇਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਸੰਗਤ ਕਰੀਏ, ਗੁਰਬਾਣੀ ਨਾਲ ਜੁੜੀਏ ਅਤੇ ਗੁਰੂ ਅੱਗੇ ਅਰਦਾਸ ਬੇਨਤੀਆਂ ਕਰੀਏ। ਸੋ ਸਾਰਿਆਂ ਨੇ ਪਈ ਸੇਵਾ ਕਰਨੀ ਹੈ। ਗੁਰਪੁਰਬ ਜਿਹੜਾ ਆ ਰਿਹਾ ਹੈ, ਬਾਣੀ ਸੁਣਨੀ ਹੈ ਵੱਧ ਤੋਂ ਵੱਧ ਅਤੇ ਆਪਣਾ ਫਰਜ਼ ਸਮਝ ਕੇ ਨਿਭਾਉਣਾ ਹੈ ਜਿੰਨੀ ਵੀ ਹੋ ਸਕੇ, ਅਤੇ ਮਾਇਆ ਦੀ ਵੀ ਸੇਵਾ ਕਰਨੀ ਹੈ, ਆਪਣੇ ਦਸਵੰਧ ਦੇ ਕੇ ਅਤੇ ਸਫਲਾ ਕਰਨਾ ਹੈ। ਆਪਣੀ ਮਾਇਆ ਨੂੰ ਹੱਥ ਹੱਥ ਪੈਰ ਸਫਲੇ ਕਰਨੇ ਨੇ ਸੇਵਾ ਕਰਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਕਿੰਨੀਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।